ਕੰਨਾਂ ਵਿੱਚ ਨੱਤੀਆਂ ਪਾਈਆਂ, ਕੰਨਾਂ ਵਿੱਚ ਨੱਤੀਆਂ ਪਾਈਆਂ ਤੇ ਬੁਲਟ ਤੇ ਲਿਆਵੇ ਹਨੇਰੀਆਂ। ਕੰਨਾਂ ਵਿੱਚ ਨੱਤੀਆਂ ਪਾਈਆਂ ਤੇ ਬੁਲਟ ਤੇ ਲਿਆਵੇ ਹਨੇਰੀਆਂ, ਲਿਆਵੇ ਹਨੇਰੀਆਂ। ਪੱਗ ਬੰਨ੍ਹ ਲਈ ਭਗਤ ਸਿੰਘ ਵਰਗੀ, ਹੋ ਪੱਗ ਬੰਨ੍ਹ ਲਈ ਭਗਤ ਸਿੰਘ ਵਰਗੀ ਤੇ ਗਲੀਆਂ 'ਚ ਲਾਉਂਦਾ ਗੇੜੀਆਂ, ਭਾਈ ਗਲੀਆਂ 'ਚ ਲਾਉਂਦਾ ਗੇੜੀਆਂ। ਚੜ੍ਹ ਕੇ ਟਰਾਲੀ ਉੱਤੇ ਸੋਹਣਿਆ, ਚੜ੍ਹ ਕੇ ਟਰਾਲੀ ਉੱਤੇ ਸੋਹਣਿਆ, ਕਰਨ ਸੇਵਾ ਜਾਵੇਂਗਾ, ਜਾਵੇਂਗਾ। ਓਏ ਹੈਟ ਲੈ ਲਿਆ ਭਗਤ ਸਿੰਘ ਵਰਗਾ, ਓਏ ਹੈਟ ਲੈ ਲਿਆ ਭਗਤ ਸਿੰਘ ਵਰਗਾ, ਓਏ ਸਿਰ ਕਿੱਥੋਂ ਲਿਆਵੇਂਗਾ, ਓਏ ਸਿਰ ਕਿੱਥੋਂ ਲਿਆਵੇਂਗਾ। ਉਹ ਦੇਸੀ ਗਾਵਾਂ ਨੂੰ ਪੇੜੇ ਪਾਉਂਦਾ, ਉਹ ਦੇਸੀ ਗਾਵਾਂ ਨੂੰ ਪੇੜੇ ਪਾਉਂਦਾ ਤੇ ਕਾਲੇ ਕੁੱਤਿਆਂ ਨੂੰ ਰੋਟੀਆਂ। ਹੋ ਕਾਕਾ ਮੈਡੀਕਲ ਸਾਇੰਸ ਵਿੱਚ ਪੜ੍ਹਦਾ, ਹੋ ਕਾਕਾ ਮੈਡੀਕਲ ਸਾਇੰਸ ਵਿੱਚ ਪੜ੍ਹਦਾ ਤੇ ਬਾਬਿਆਂ ਦੇ ਲਾਉਂਦਾ ਚੌਂਕੀਆਂ, ਭਾਈ ਵੀਰਵਾਰ ਲਾਉਂਦਾ ਚੌਂਕੀਆਂ। ਉਹ ਬਾਬਿਆਂ ਦੇ ਲਾਉਂਦਾ ਚੌਂਕੀਆਂ, ਭਾਈ ਸਾਧਾਂ ਦੇ ਲਾਉਂਦਾ ਚੌਂਕੀਆਂ। ਉਹ ਕਾਲੇ ਕੱਪੜੇ 'ਚ ਨਾਰੀਅਲ ਬੰਨ੍ਹ ਕੇ, ਉਹ ਕਾਲੇ ਕੱਪੜੇ 'ਚ ਨਾਰੀਅਲ ਬੰਨ੍ਹ ਕੇ, ਉਹ ਵਗਦੀ ਨਦੀ 'ਚ ਧਰਦਾ। ਹੋ ਟੀ ਸ਼ਰਟ ਉੱਤੇ ਇਨਕਲਾਬ ਲਿਖਿਆ, ਹੋ ਟੀ ਸ਼ਰਟ ਉੱਤੇ ਇਨਕਲਾਬ ਲਿਖਿਆ, ਸਵੇਰੇ ਰਾਸ਼ੀ ਫਲ ਪੜ੍ਹਦਾ, ਉਹ ਪਹਿਲਾਂ ਰਾਸ਼ੀ ਫਲ ਪੜ੍ਹਦਾ, ਸਵੇਰੇ ਰਾਸ਼ੀ ਫਲ ਪੜ੍ਹਦਾ, ਉਹ ਪਹਿਲਾਂ ਰਾਸ਼ੀ ਫਲ ਪੜ੍ਹਦਾ। ਤੇਰੇ ਪਿੰਡ 'ਚ ਰੱਬ ਦਾ ਘਰ ਵੱਖਰਾ, ਉਹ ਤੇਰੇ ਪਿੰਡ 'ਚ ਰੱਬ ਦਾ ਘਰ ਵੱਖਰਾ, ਜਿਨ੍ਹਾਂ ਮਜਬੂਰਾਂ ਦਾ।
ਭਗਤ ਸਿੰਘ ਸੀ ਰਾਜ ਲਿਆਉਣਾ ਚਾਹੁੰਦਾ, ਭਗਤ ਸਿੰਘ ਸੀ ਰਾਜ ਲਿਆਉਣਾ ਚਾਹੁੰਦਾ, ਬਾਈ ਉਹਨਾਂ ਮਜ਼ਦੂਰਾਂ ਦਾ, ਭਾਈ ਉਹਨਾਂ ਮਜ਼ਦੂਰਾਂ ਦਾ, ਭਾਈ ਉਹਨਾਂ ਮਜ਼ਦੂਰਾਂ ਦਾ, ਭਾਈ ਉਹਨਾਂ ਮਜ਼ਦੂਰਾਂ ਦਾ।